ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਤ ਲੜਦੇ ਲੋਕਾਂ ਦੀ, ਬਿਲਕੁਲ ਜਿੱਤ ਲੜਦੇ ਲੋਕਾਂ ਦੀ ਹੁੰਦੀ ਹੈ। ਅੱਜ ਤੁਸੀਂ ਸਾਬਤ ਕਰਤਾ ਪੰਜਾਬ ਦੇ ਨੌਜਵਾਨੋ, ਪੰਜਾਬ ਹੀ ਨਹੀਂ ਕਰਨਾਲ ਤੋਂ ਰਾਜਸਥਾਨ ਜੈਪੁਰ ਤੱਕ ਦੇ ਅੱਜ ਨੌਜਵਾਨ ਆਏ ਆ ਤੇ ਤੁਸੀਂ ਇਸ ਗੱਲ ਤੇ ਮੋਹਰ ਲਾਤੀ ਕਿ ਜਿੰਨੀਆਂ ਮਰਜ਼ੀ ਰੋਕਾਂ ਹੋਣ, ਜਿੰਨੇ ਮਰਜ਼ੀ ਪਹਿਰੇ ਹੋਣ, ਜਿੰਨੇ ਮਰਜ਼ੀ ਦਾਬੇ ਡਰਾਵੇ ਦਬਕੇ ਹੋਣ, ਪਰ ਤੁਸੀਂ ਝੋਟਿਓ ਅੱਜ ਨੇਰੀਆਂ ਠਾਤੀਆਂ ਯਾਰ। ਕਿਵੇਂ ਤੁਹਾਨੂੰ ਡਾਂਗਾਂ ਨਾਲ ਵੀ ਕੁੱਟਿਆ ਗਿਆ ਅੱਜ ਕਈ ਥਾਵਾਂ ਦੇ ਉੱਤੇ ਨੌਜਵਾਨਾਂ ਨੇ, ਪੁਲਿਸ ਨੇ ਡਾਂਗਾਂ ਮਾਰੀਆਂ। ਇੱਕ ਤਾਂ ਮੋਢਾ ਲਾਹਤਾ ਮੁੰਡੇ ਦਾ ਵਿਚਾਰੇ ਦਾ, ਇੱਕ ਦੇ ਕੱਪੜੇ ਹੀ ਪਾੜਤੇ ਸਾਰੇ, ਕਈਆਂ ਨੂੰ ਥਾਣਿਆਂ 'ਚ ਰਾਤ ਹੀ ਫੜ ਕੇ ਤਾੜ ਲਿਆ ਸੀਗਾ। ਪਰ ਉਹਦੇ ਬਾਵਜੂਦ ਵੀ ਤੁਸੀਂ ਵਾਹਣਾਂ ਵੇਚਦੀ, ਕਣਕਾਂ ਵੇਚਦੀ, ਡੰਡੋ ਡੰਡੀ ਹੋ ਕੇ, ਪਹੀਓ ਪਹੀ ਹੋ ਕੇ ਤੁਸੀਂ ਬਾਈ ਪਹੁੰਚੇ ਹੋ ਯਾਰ। ਮੈਂ ਕਈ ਵਾਰੀ ਸੋਚਦਾ ਹੁੰਦਾ, ਮੈਂ ਕਿਹਾ ਯਾਰ ਇਹ ਉਹ ਨੌਜਵਾਨ ਨੇ, ਇੰਨਾ ਜਜ਼ਬਾ, ਇੰਨਾ ਜਨੂਨ ਹੈ, ਇਹਨਾਂ ਨੇ ਕੀ ਇਹਨਾਂ ਨੇ ਆਉਣ ਵਾਲੇ ਸਮੇਂ 'ਚ ਕੋਈ ਮੈਂਬਰ ਬਣਨਾ, ਸਰਪੰਚ ਬਣਨਾ, ਜਾਂ ਇਹਨਾਂ ਨੇ ਕੋਈ ਸਿਆਸਤ 'ਚ ਆਉਣਾ? ਕਿੰਨੇ ਕੁ ਹੋਣੇ ਆ ਵਿਚਾਰੇ ਉਹ ਤਾਂ ਜਿਹੜੇ ਇਹੀ ਸੋਚ ਵਾਲੇ ਹੋਣੇ ਆ। ਬਹੁਤਿਆਂ ਦੇ ਅੰਦਰ ਤਾਂ ਜਿਨ੍ਹਾਂ ਨੂੰ ਵੈਸੇ ਹੀ ਪੰਜਾਬ ਨਾਲ ਪਿਆਰ ਆ ਜਾਂ ਪੰਜਾਬ ਦੇ ਜਿਹੜੇ ਲੜਦੇ ਲੋਕ ਨੇ ਉਹਨਾਂ ਨਾਲ ਪਿਆਰ ਆ, ਉਹ ਯਾਰ ਅੱਜ ਸਿਰਾ ਤੁਸੀਂ ਕਰਾਤਾ ਬਾਈ। ਤੇ ਮੈਂ ਸੋਚਦਾ ਵੀ ਯਾਰ ਜਿਹੜੇ ਇੰਨੇ ਜਾਨ ਹੂਲ ਕੇ ਲੜਦੇ ਆ, ਕੋਈ ਪਰਵਾਹ ਨਹੀਂ ਦੇਖੋ ਅੱਜ ਉਹਨਾਂ ਨੇ ਕੀਤੀ। ਬਥੇਰਾ ਮੈਂ ਕੋਸ਼ਿਸ਼ ਕਰਦਾ ਰਿਹਾ, ਮੈਂ ਸਬਰ ਤੋਂ ਕੰਮ ਲਿਓ, ਸਬਰ ਤੋਂ ਕੰਮ ਲਿਓ, ਪਰ ਮੈਨੂੰ ਲੱਗਦਾ ਕਿ ਅੱਜ ਉਹਨਾਂ ਨੇ ਉਹ ਕਹਿੰਦੇ ਕੋਈ ਗੱਲ ਨਹੀਂ ਬਾਈ, ਮੀਰੀ ਤੇ ਪੀਰੀ ਦਾ ਸਿਧਾਂਤ ਸਾਡੇ ਗੁਰੂਆਂ ਦਾ, ਅਸੀਂ ਪਰਵਾਹ ਨਹੀਂ ਕਰਦੇ। ਤਾਂ ਮੈਂ ਅੱਜ ਮੇਰੇ ਗੱਲ ਦਿਲ 'ਚ ਆਈ, ਮੈਂ ਕਿਹਾ ਯਾਰ ਜਿਹੜੇ ਇਹੋ ਜਿਹੇ ਇਨਸਾਨਾਂ ਨੂੰ, ਇਹੋ ਜਿਹੇ ਨੌਜਵਾਨਾਂ ਨੂੰ, ਜਿਹੜੇ ਇੰਨੇ ਭਾਵੁਕ ਹੋ ਕੇ ਦਿਲੋਂ ਡਾਂਗਾਂ ਖਾ ਕੇ, ਕੁੱਟਾਂ ਖਾ ਕੇ, ਸੱਟਾਂ ਫੇਟਾਂ ਖਾ ਕੇ, ਗਾਹਾਂ ਪਤਾ ਨਹੀਂ ਕੀ ਹੋ ਜਾਣਾ, ਪਰਵਾਹ ਨਹੀਂ ਕਰਦੇ, ਆ ਕੇ ਲੜਦੇ ਆ ਸਿਰ ਧੜ ਦੀ ਲਾ ਕੇ, ਤੇ ਉਹ ਲੋਕ ਜਿਹੜੇ ਇਹੋ ਜਿਹੇ ਲੋਕਾਂ ਨੂੰ ਵੇਚ ਦਿੰਦੇ ਨੇ ਅੱਗੇ ਯਾਰ, ਉਹ ਆਗੂ, ਉਹਨਾਂ ਨੂੰ ਕਿੱਥੇ ਢੋਈ ਮਿਲਣੀ ਹੈ ਬਾਈ? ਸੋਚਿਆ ਕਰੋ, ਮੈਂ ਇੱਥੇ ਆਗੂਆਂ ਨੂੰ ਇੱਕ ਨਸੀਹਤ, ਇੱਕ ਬੇਨਤੀ ਵੀ ਕਰਨਾ ਚਾਹੁੰਦਾ ਕਿ ਸੋਚਿਆ ਕਰੋ ਯਾਰ, ਅਸੀਂ ਸਾਡੀ ਖਾਤਰ ਜਦੋਂ ਆਪਾਂ ਹੋਕਾ ਮਾਰ ਦਿੰਦੇ ਆ ਤੇ ਹੜ੍ਹ ਆ ਜਾਂਦਾ ਨੌਜਵਾਨਾਂ ਦਾ, ਇਨਸਾਨਾਂ ਦਾ, ਪੰਜਾਬੀਆਂ ਦਾ, ਤੇ ਆਪਾਂ ਕੋਈ ਆਪਦੇ ਹਿੱਤਾਂ ਖਾਤਰ ਜਾਂ ਕਿਸੇ ਹੋਰ ਦਾਬੇ 'ਚ ਜਾਂ ਦਬਕੇ 'ਚ ਆਪਾਂ ਕਿਸੇ ਤਰ੍ਹਾਂ ਦਾ ਕੋਈ ਸਮਝੌਤੇ ਕਰ ਜਾਂਦੇ ਆ, ਤਾਂ ਯਾਰ ਅਸੀਂ ਇਹ ਪ੍ਰਮਾਤਮਾ ਦੀ ਦਰਗਾਹ 'ਚ ਵੀ ਸਾਨੂੰ ਇਹਨਾਂ ਗੱਲਾਂ ਦਾ ਜਵਾਬ ਦੇਣਾ ਪੈਂਦਾ। ਸੋ ਧੰਨਵਾਦ ਬਾਈ ਤੁਹਾਡਾ, ਦਿਲੋਂ ਧੰਨਵਾਦ ਹੈ। ਮੇਰੇ ਕੋਲ ਸ਼ਬਦ ਨਹੀਂ ਹੈਗੇ ਕਿ ਤੁਹਾਡਾ ਮੈਂ ਜਿਨ੍ਹਾਂ ਦੇ ਨਾਲ ਧੰਨਵਾਦ ਕਰ ਸਕਾਂ ਕਿ ਤੁਸੀਂ ਇੰਨਾ ਜ਼ੋਰ ਲੱਗਿਆ ਸਰਕਾਰ ਦਾ ਰਾਤ ਤੋਂ ਲੈ ਕੇ ਪਰਸੋਂ ਤੋਂ ਲੈ ਕੇ ਵੀ ਕਿਸੇ ਤਰੀਕੇ ਨਾਲ, ਜਿਸ ਤਰ੍ਹਾਂ ਮਾਨ ਸਾਹਿਬ ਦਾ ਇਹਨਾਂ ਨੇ ਪ੍ਰੋਗਰਾਮ ਫੇਲ ਕੀਤਾ ਹੈ, ਇਹਨਾਂ ਦੇ ਹੌਸਲੇ ਵੱਧ ਗਏ ਸੀ, ਇਹਨਾਂ ਨੇ ਭਰਮ ਪਾਲ ਲਿਆ ਸੀ ਵੀ ਇਹ ਪ੍ਰੋਗਰਾਮ ਵੀ ਅਸੀਂ ਫੇਲ ਕਰ ਦਿਆਂਗੇ, ਪਰ ਤੁਸੀਂ ਮਾਂ ਦੇ ਸ਼ੇਰੋ ਬਹਿ ਜਾ ਬਹਿ ਜਾ ਕਰਾਤੀ। ਇਹ ਭੁਲੇਖਾ ਦੂਰ ਕਰਤਾ ਸਰਕਾਰ ਦਾ ਕਿ ਬਹੁਤ ਵੱਡੇ ਭੁਲੇਖੇ 'ਚ ਹੈ। ਜੇ ਤੁਸੀਂ ਐਂ ਡੰਡੇ ਦੇ ਜ਼ੋਰ ਤੇ ਦਬਾ ਕੇ ਆਵਾਜ਼ ਦੱਬਣ ਦੀ ਕੋਸ਼ਿਸ਼ ਕਰੋਗੇ ਤਾਂ ਇਹ ਜਵਾਨੀ ਬਰਦਾਸ਼ਤ ਨਹੀਂ ਕਰੂਗੀ। ਸੋ ਭਗਵੰਤ ਸਿੰਘ, ਤੈਨੂੰ ਵੀ ਬੇਨਤੀ ਕਰਨਾ ਚਾਹੁੰਦਾ, ਛੱਡ ਯਾਰ, ਕਿਹੜੇ ਚੱਕਰਾਂ 'ਚ ਪਿਆ, ਕਿਹੜੇ ਚੱਕਰਾਂ 'ਚ ਪਿਆ ਯਾਰ?
ਤੂੰ ਖੁਦ ਐਂ ਬੋਲਦਾ ਰਿਹਾ, ਐਂ ਬੋਲ ਬੋਲ ਕੇ ਤੂੰ ਦੂਜਿਆਂ ਦੀਆਂ ਗੱਲਾਂ ਲੋਕਾਂ ਸਾਹਮਣੇ ਰੱਖਦਾ ਰਿਹਾ। ਅੱਜ ਤੇਰੀਆਂ ਗੱਲਾਂ ਲੋਕ ਰੱਖਣ ਲੱਗ ਗਏ ਤੇ ਤੈਨੂੰ ਬਰਦਾਸ਼ਤ ਨਹੀਂ ਹੋ ਰਿਹਾ ਯਾਰ। ਕਿਉਂ ਜਵਾਨੀ ਨੂੰ ਨੱਪਣ ਤੇ ਤੁਰ ਪਿਆ? ਕਿਉਂ ਜਵਾਨੀ, ਉਹੀ ਜਵਾਨੀ ਜਿਹੜੀ ਅੱਜ ਸੜਕਾਂ ਤੇ ਆਈ ਆ ਹਜ਼ਾਰਾਂ ਦੀ ਗਿਣਤੀ 'ਚ, ਇਹ ਉਹੀ ਨੌਜਵਾਨ ਨੇ ਜਿਹੜੇ ਤੇਰੇ ਨਾਲ ਸੀ ਕਦੇ ਯਾਰ। ਤੈਨੂੰ ਆਪਣਾ ਐਡਾ ਵੱਡਾ ਮਤਲਬ ਕਿ ਆਦਰਸ਼ ਮੰਨਦੇ ਸੀ, ਪਿਆਰ ਕਰਦੇ ਸੀ, ਇੰਨੀ ਮੁਹੱਬਤ ਕਰਦੇ ਸੀ ਤੈਨੂੰ, ਹੱਥਾਂ ਤੇ ਚੱਕ ਕੇ ਜਿੱਥੇ ਭਗਵੰਤ ਨੇ ਆਉਣਾ ਮੈਂ ਕਹਿੰਦਾ ਬਨੇਰੇ ਭਰ ਦਿੰਦੇ ਸੀ, ਤੇਰੀ ਖਾਤਰ ਲੜਦੇ ਸੀ ਲੋਕਾਂ ਨਾਲ। ਜਿਹੜਾ ਬੰਦਾ ਤੈਨੂੰ ਕੋਈ ਗਲਤ ਕਹਿੰਦਾ ਸੀ, ਤੇਰੀ ਖਾਤਰ ਲੜਦੇ ਸੀ ਇਹੀ ਨੌਜਵਾਨ। ਪਰ ਅੱਜ ਤੂੰ ਉਹਨਾਂ ਦੇ ਖਿਲਾਫ ਹੋ ਕੇ ਖੜ ਗਿਆ। ਪਰ ਅੱਜ ਤੁਸੀਂ ਜੋ ਕੀਤਾ ਬਾਈ, ਤੁਹਾਡਾ ਤਹਿ ਦਿਲੋਂ ਧੰਨਵਾਦ ਆ।
ਨਸੀਬ ਚਮਕਦੇ ਅਤੇ ਕਿਸਮਤ ਬਦਲਦੇ ਦੇਰ ਨਹੀਂ ਲੱਗਦੀ। ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। 100% ਗਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਰੇਸ਼ਾਨੀ ਜਿਵੇਂ ਪਿਆਰ 'ਚ ਧੋਖਾ, ਲਵ ਮੈਰਿਜ, ਵਸ਼ੀਕਰਨ ਕਰਵਾਉਣਾ ਜਾਂ ਤੁੜਵਾਉਣਾ, ਸੌਤਨ ਦੁਸ਼ਮਣ ਦਾ ਖਾਤਮਾ, ਪਤੀ ਪਤਨੀ 'ਚ ਝਗੜਾ, ਤਲਾਕ ਕੇਸ, ਵਿਦੇਸ਼ 'ਚ ਪੱਕੇ ਹੋਣਾ, ਕਰਜ਼ਾ ਮੁਕਤੀ, ਔਲਾਦ ਸੁੱਖ।